ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਝਾੜੂ ਬਾਰੇ, ਬੌਕਰ ਬਾਰੇ। ਉਹ ਝਾੜੂ, ਉਹ ਬੌਕਰ ਜਿਹਦੇ ਨਾਲ ਆਪਾਂ ਰੋਜ਼ਾਨਾ ਆਪਣੇ ਘਰ ਦੀ ਸਾਫ਼ ਸਫਾਈ ਕਰਦੇ ਹਾਂ। ਤਾਂ ਅਕਸਰ ਹੀ ਭੈਣਾਂ ਬੀਬੀਆਂ ਨੂੰ ਕੁਝ ਖਾਸ ਗੱਲਾਂ ਸਮਝਾਈਆਂ ਜਾਂਦੀਆਂ ਨੇ ਸਾਡੇ ਘਰ ਦੇ ਬਜ਼ੁਰਗ, ਜਾਂ ਫਿਰ ਆਪਾਂ ਆਪਣੇ ਆਸ-ਪਾਸ ਤੋਂ ਕੁਝ ਅਜਿਹੀਆਂ ਗੱਲਾਂ ਝਾੜੂ ਬੋਕਰ ਬਾਰੇ ਸੁਣਦੇ ਹਾਂ ਜਿਨ੍ਹਾਂ ਨੂੰ ਸੁਣ ਕੇ ਕਈ ਵਾਰ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਂਦੇ ਨੇ ਕਿ ਇੰਜ ਕਿਵੇਂ ਹੋ ਸਕਦਾ ਹੈ। ਜਿਵੇਂ ਅਕਸਰ ਕਿਹਾ ਜਾਂਦਾ ਕਿ ਜਦੋਂ ਵੀ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਝਾੜੂ ਬੋਕਰ ਫੇਰਦੀਆਂ ਨੇ ਤਾਂ ਉਹ ਕੁਝ ਖਾਸ ਗੱਲਾਂ ਦਾ ਧਿਆਨ ਰੱਖਣ। ਚਾਰ ਥਾਵਾਂ ਦੇ ਉੱਤੇ ਝਾੜੂ ਕਦੇ ਨਹੀਂ ਲੱਗਣਾ ਚਾਹੀਦਾ, ਕਿਉਂਕਿ ਇਹਨਾਂ ਚਾਰ ਥਾਵਾਂ ਦੇ ਉੱਤੇ ਝਾੜੂ ਲੱਗਣ ਕਰਕੇ ਸਾਡੇ ਘਰ ਦੀ ਬਰਕਤ, ਸਾਡੇ ਘਰ ਦੀ ਤੰਦਰੁਸਤੀ, ਤਰੱਕੀ ਰੁਕ ਜਾਂਦੀ ਆ। ਤਾਂ ਜਦੋਂ ਆਪਾਂ ਅਜਿਹੀਆਂ ਗੱਲਾਂ ਸੁਣਦੇ ਹਾਂ ਤਾਂ ਕਈ ਵਾਰ ਮਨ ਦੇ ਵਿੱਚ ਕਈ ਤਰ੍ਹਾਂ ਦੇ ਸਵਾਲ ਆਉਂਦੇ ਆ ਵੀ ਝਾੜੂ ਬੋਕਰ ਦਾ ਸੰਬੰਧ ਸਾਡੇ ਘਰ ਦੀ ਬਰਕਤ, ਸਾਡੇ ਘਰ ਦੀ ਤਰੱਕੀ ਦੇ ਨਾਲ ਕਿੰਜ ਹੋ ਗਿਆ, ਕਿਉਂਕਿ ਝਾੜੂ ਬੋਕਰ ਦੀ ਵਰਤੋਂ ਤਾਂ ਆਪਾਂ ਘਰ ਦੀ ਸਾਫ਼ ਸਫਾਈ ਕਰਨ ਦੇ ਲਈ ਕਰਦੇ ਹਾਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮਨ ਦੇ ਵਿੱਚ ਉੱਠਦੇ ਇਹ ਸਵਾਲ, ਇਹਨਾਂ ਦੇ ਜਵਾਬ ਦੇਣ ਦੀ ਆਪਾਂ ਕੋਸ਼ਿਸ਼ ਕਰਾਂਗੇ ਕਿ ਝਾੜੂ ਬੋਕਰ ਦੇ ਨਾਲ ਘਰ ਦੀ ਬਰਕਤ ਜਾਂ ਸਾਡੇ ਘਰ ਦੀ ਤੰਦਰੁਸਤੀ, ਤਰੱਕੀ ਦੇ ਉੱਤੇ ਕਿਸ ਤਰੀਕੇ ਦੇ ਨਾਲ ਮਾੜਾ ਪ੍ਰਭਾਵ ਪੈ ਸਕਦਾ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ, ਕਿਉਂਕਿ ਜਦੋਂ ਆਪਾਂ ਅੱਧੀ ਅਧੂਰੀ ਗੱਲ ਸੁਣਦੇ ਹਾਂ ਨਾ, ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਆਪਣੇ ਸਵਾਲ ਜ਼ਰੂਰ ਦੱਸਿਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਦੇਖੋ ਜੀ, ਘਰ ਦੀਆਂ ਉਹ ਕਿਹੜੀਆਂ ਚਾਰ ਥਾਵਾਂ ਨੇ ਜਿੱਥੇ ਸਾਡਾ ਝਾੜੂ, ਸਾਡੀ ਬੌਕਰ ਨਹੀਂ ਲੱਗਣਾ ਚਾਹੀਦਾ, ਜਾਂ ਉਹ ਚਾਰ ਗਲਤੀਆਂ ਕਿਹੜੀਆਂ ਨੇ ਜਿਹੜੀਆਂ ਭੈਣਾਂ ਬੀਬੀਆਂ ਨੂੰ ਬੌਕਰ ਫੇਰਦੇ ਸਮੇਂ, ਝਾੜੂ ਫੇਰਦੇ ਸਮੇਂ ਨਹੀਂ ਕਰਨੀਆਂ ਚਾਹੀਦੀਆਂ। ਉਹਨਾਂ ਦੇ ਵਿੱਚੋਂ ਪਹਿਲੀ ਗਲਤੀ ਕਿ ਜਦੋਂ ਵੀ ਭੈਣਾਂ ਬੀਬੀਆਂ ਝਾੜੂ ਬੋਕਰ ਫੇਰਦੀਆਂ ਨੇ ਤਾਂ ਉਹ ਇਸ ਗੱਲ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖਿਆ ਕਰੋ ਕਿ ਸਾਡੇ ਹੱਥ ਦੇ ਵਿੱਚ ਜੋ ਫੜਿਆ ਹੋਇਆ ਝਾੜੂ ਆ, ਬੌਕਰ ਆ, ਇਹ ਝਾੜੂ ਬੋਕਰ ਦੇ ਨਾਲ ਅਸੀਂ ਪੂਰੇ ਘਰ ਦੀ ਸਾਫ਼ ਸਫਾਈ ਕਰਦੇ ਹਾਂ। ਘਰ ਦੇ ਹਰ ਕੋਨੇ ਦੇ ਵਿੱਚ ਸਾਡਾ ਝਾੜੂ, ਸਾਡੀ ਬੌਕਰ ਲੱਗਦੀ ਆ। ਹਰ ਚੰਗੀ ਮਾੜੀ ਥਾਂ ਦੇ ਉੱਤੇ ਅਸੀਂ ਝਾੜੂ ਫੇਰ ਕੇ ਸਾਫ਼ ਸਫਾਈ ਕਰਦੇ ਹਾਂ। ਤਾਂ ਇਸ ਕਰਕੇ ਸਾਡੇ ਉਸ ਝਾੜੂ ਦੇ ਵਿੱਚ, ਬੌਕਰ ਦੇ ਵਿੱਚ ਪਤਾ ਨਹੀਂ ਕਿੰਨੇ ਤਰ੍ਹਾਂ ਦੇ ਖਤਰਨਾਕ ਕੀਟਾਣੂ ਬੈਕਟੀਰੀਆ ਪਾਏ ਜਾਂਦੇ ਨੇ, ਜੋ ਸਾਡੇ ਸਰੀਰ ਦੇ ਲਈ, ਸਾਡੀ ਸਿਹਤ ਦੇ ਲਈ ਬਹੁਤ ਜ਼ਿਆਦਾ ਨੁਕਸਾਨਦੇਹ ਹੋ ਸਕਦੇ ਆ। ਉਹਨਾਂ ਕਰਕੇ ਅਸੀਂ ਬਿਮਾਰ ਹੋ ਸਕਦੇ ਹਾਂ। ਤਾਂ ਇਸ ਕਰਕੇ ਖਾਸ ਕਰਕੇ ਧਿਆਨ ਰੱਖਣਾ ਹੈ ਕਿ ਸਾਡਾ ਝਾੜੂ, ਸਾਡੀ ਬੋਕਰ ਸਾਡੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਤੋਂ ਦੂਰ ਰਵੇ, ਜਾਂ ਜਿੱਥੇ ਬੈਠ ਕੇ ਅਸੀਂ ਭੋਜਨ ਪ੍ਰਸ਼ਾਦਾ ਬਣਾਉਂਦੇ ਹਾਂ ਜਾਂ ਖਾਂਦੇ ਹਾਂ, ਉੱਥੇ ਝਾੜੂ ਬੋਕਰ ਨਹੀਂ ਲੱਗਣਾ ਚਾਹੀਦਾ। ਜਿਵੇਂ ਸਾਡੀ ਰਸੋਈ, ਰਸੋਈ ਦੀ ਸਲੈਫ, ਖਾਣਾ ਖਾਣ ਵਾਲਾ ਟੇਬਲ, ਇੱਥੇ ਭੁੱਲ ਕੇ ਵੀ ਗਲਤੀ ਦੇ ਨਾਲ ਵੀ ਕਦੀ ਝਾੜੂ ਜਾਂ ਬੋਕਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਜਾਂ ਐਸੇ ਕੱਪੜੇ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਜੋ ਪਹਿਲਾਂ ਤੋਂ ਗੰਦਾ ਹੋਵੇ, ਕਿਉਂਕਿ ਕਈ ਚੀਜ਼ਾਂ ਸਾਨੂੰ ਖੁੱਲ੍ਹੀਆਂ ਅੱਖਾਂ ਦੇ ਨਾਲ ਨਜ਼ਰ ਨਹੀਂ ਆਉਂਦੀਆਂ। ਸਾਨੂੰ ਲੱਗਦਾ ਹੁੰਦਾ ਵੀ ਸਭ ਕੁਝ ਵਧੀਆ ਹੈ, ਸਾਫ਼ ਸੁਥਰਾ ਹੈ, ਪਰ ਉਹ ਸਾਫ਼ ਸੁਥਰਾ ਨਹੀਂ ਹੁੰਦਾ। ਤਾਂ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਵੱਲ ਧਿਆਨ ਜ਼ਰੂਰ ਦੇਣਾ ਹੈ। ਜੋ ਵੀ ਆਪਾਂ ਰਸੋਈ ਦੀ ਸਾਫ਼ ਸਫਾਈ ਕਰਦੇ ਹਾਂ, ਰਸੋਈ ਦੀ ਸਾਫ਼ ਸਫਾਈ ਕਰਨ ਦੇ ਲਈ ਅਲੱਗ ਤੋਂ ਪੋਚਾ ਹੋਣਾ ਚਾਹੀਦਾ ਹੈ। ਬਾਕੀ ਘਰ ਦਾ ਪੋਚਾ ਅਲੱਗ ਹੋਵੇ ਅਤੇ ਰਸੋਈ ਦਾ ਅਲੱਗ ਹੋਵੇ, ਕਿਉਂਕਿ ਰਸੋਈ ਤੋਂ ਹੀ ਸਾਡੀ ਤੰਦਰੁਸਤੀ ਤਰੱਕੀ ਸ਼ੁਰੂ ਹੁੰਦੀ ਆ। ਰਸੋਈ ਦੇ ਵਿੱਚ ਜੋ ਬਣ ਰਿਹਾ ਹੈ, ਜਿਸ ਤਰੀਕੇ ਦੇ ਨਾਲ ਬਣ ਰਿਹਾ ਹੈ, ਉਹਦੇ 'ਤੇ ਡਿਪੈਂਡ ਕਰਦੀ ਹੈ ਸਾਡੀ ਤੰਦਰੁਸਤੀ, ਅਤੇ ਤੰਦਰੁਸਤੀ 'ਤੇ ਡਿਪੈਂਡ ਕਰਦੀ ਹੈ ਸਾਡੀ ਤਰੱਕੀ। ਜੇ ਅਸੀਂ ਤੰਦਰੁਸਤ ਹਾਂ, ਨਰੋਏ ਹਾਂ, ਖੁਸ਼ ਹਾਂ, ਤਾਂ ਅਸੀਂ ਹਰ ਇੱਕ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ, ਹਰ ਕੰਮ ਨੂੰ ਮਨ ਲਾ ਕੇ ਕਰਾਂਗੇ, ਅਤੇ ਫਿਰ ਜਿਸ ਕੰਮ ਨੂੰ ਆਪਾਂ ਮਨ ਲਾ ਕੇ ਕਰਦੇ ਹਾਂ, ਉਸ ਕੰਮ ਦੇ ਵਿੱਚ ਸਫਲਤਾ ਮਿਲਣੀ ਵੀ ਤੈਅ ਹੁੰਦੀ ਆ। ਪਰ ਜਿਸ ਕੰਮ ਨੂੰ ਕਰਨ ਦੇ ਵਿੱਚ ਮਨ ਨਾ ਲੱਗੇ ਜਾਂ ਜਿਸ ਕੰਮ ਨੂੰ ਆਪਾਂ ਸਹੀ ਤਰੀਕੇ ਦੇ ਨਾਲ ਨਾ ਕਰ ਪਾਈਏ, ਤਾਂ ਉਹ ਕੰਮ ਦੇ ਵਿੱਚ ਆਪਾਂ ਸਫਲ ਕਿੰਝ ਹੋ ਸਕਦੇ ਹਾਂ? ਸੋ ਮੁੱਕਦੀ ਗੱਲ ਇਹ ਆ ਕਿ ਸਾਡੀ ਤਰੱਕੀ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਆ ਸਾਡੀ ਤੰਦਰੁਸਤੀ, ਸਾਡੀ ਸਿਹਤ ਠੀਕ ਹੋਵੇ, ਅਤੇ ਸਿਹਤ ਨੂੰ ਤੰਦਰੁਸਤ ਨਰੋਆ ਰੱਖਣ ਦੀ ਕੋਸ਼ਿਸ਼ ਅਸੀਂ ਖੁਦ ਕਰਨੀ ਆ। ਜਿੱਥੇ ਆਪਣੀ ਖੁਰਾਕ ਵੱਲ ਧਿਆਨ ਦੇਣਾ ਹੈ ਕਿ ਅਸੀਂ ਕੀ ਖਾ ਰਹੇ ਹਾਂ, ਕਿੰਨਾ ਖਾ ਰਹੇ ਹਾਂ, ਖਾਧੇ ਹੋਏ ਨੂੰ ਪਚਾ ਰਹੇ ਹਾਂ, ਉੱਥੇ ਨਾਲ ਨਾਲ ਆਪਣੇ ਸਰੀਰ ਦੀ, ਆਪਣੇ ਘਰ ਦੀ, ਆਪਣੇ ਆਲੇ ਦੁਆਲੇ ਦੀ ਵੀ ਸਾਫ਼ ਸਫਾਈ ਰੱਖਣੀ ਆ, ਕਿਉਂਕਿ ਸਾਫ਼ ਸਫਾਈ ਬਹੁਤ ਜ਼ਰੂਰੀ ਆ। ਜਿੰਨਾ ਹੀ ਅਸੀਂ ਆਪਣੇ ਆਪ ਦੀ ਸਾਫ਼ ਸਫਾਈ ਰੱਖਾਂਗੇ, ਆਪਣੇ ਘਰ ਦੀ, ਆਪਣੇ ਆਲੇ ਦੁਆਲੇ ਦੀ ਸਾਫ਼ ਸਫਾਈ ਰੱਖਾਂਗੇ, ਓਨਾ ਹੀ ਅਸੀਂ ਬਿਮਾਰੀਆਂ ਤੋਂ, ਰੋਗਾਂ ਤੋਂ ਬਚੇ ਰਵਾਂਗੇ। ਤਾਂ ਬਸ ਆਪਣੀ ਸਿਹਤ ਵੱਲ ਧਿਆਨ ਦੇਣਾ ਹੈ। ਆਪਣੇ ਆਪ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਜੋ ਕੋਸ਼ਿਸ਼ ਕਰਨੀ ਪਵੇ ਉਹ ਕਰਨੀ ਆ। ਕਦੇ ਵੀ ਗਲਤੀ ਦੀ ਗੁੰਜਾਇਸ਼ ਨਹੀਂ ਛੱਡਣੀ, ਸਾਡੇ ਵੱਲੋਂ ਕੋਈ ਗਲਤੀ ਨਹੀਂ ਹੋਣੀ ਚਾਹੀਦੀ।
ਖਾਸ ਕਰਕੇ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ। ਸੋ ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਨੂੰ ਸਮਝ ਲੱਗ ਗਈ ਹੋਵੇਗੀ ਕਿ ਝਾੜੂ ਬੋਕਰ ਦੇ ਨਾਲ ਜੋ ਆਪਾਂ ਆਪਣੇ ਘਰ ਦੀ ਬਰਕਤ ਨੂੰ, ਤਰੱਕੀ ਨੂੰ ਜੋੜ ਕੇ ਦੇਖਦੇ ਹਾਂ, ਉਹ ਸਿਰਫ ਤੰਦਰੁਸਤੀ ਕਰਕੇ। ਕਿਉਂਕਿ ਦੇਖੋ ਜੀ, ਸਾਡਾ ਸਰੀਰ ਜਿੰਨਾ ਹੀ ਤੰਦਰੁਸਤ ਨਰੋਆ ਰਹੇਗਾ, ਓਨਾ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ, ਓਨਾ ਹੀ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਸਫਲਤਾਪੂਰਵਕ ਕਰ ਪਾਵਾਂਗੇ। ਪਰ ਜੇਕਰ ਸਰੀਰ ਬਿਮਾਰ ਹੋਵੇ, ਸਰੀਰ ਨੂੰ ਕੋਈ ਵੀ ਦੁੱਖ ਰੋਗ ਲੱਗਾ ਹੋਵੇ, ਤਾਂ ਆਪਾਂ ਆਪਣੇ ਕੰਮਾਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਘਰ ਦਾ ਕੋਈ ਜੀਅ ਵੀ ਬਿਮਾਰ ਹੋਵੇ ਨਾ, ਤਾਂ ਕੰਮ ਦੇ ਵਿੱਚ ਮਨ ਨਹੀਂ ਲੱਗਦਾ। ਇਸ ਕਰਕੇ ਆਪਾਂ ਆਪਣਾ ਵੀ ਖਿਆਲ ਰੱਖਣਾ ਹੈ, ਆਪਣੇ ਆਪਣਿਆਂ ਦਾ ਵੀ ਧਿਆਨ ਰੱਖਣਾ ਹੈ। ਸਿਹਤ ਸੰਬੰਧੀ ਕਦੇ ਵੀ ਲਾਪਰਵਾਹੀ ਨਹੀਂ ਕਰਨੀ ਚਾਹੀਦੀ। ਆਪਣੇ ਆਪ ਨੂੰ ਤੰਦਰੁਸਤ ਨਰੋਆ ਰੱਖਣ ਦੇ ਲਈ ਆਪਣੀਆਂ ਖਾਣ ਪੀਣ ਦੀਆਂ ਆਦਤਾਂ ਵੱਲ ਧਿਆਨ ਦੇਣਾ ਹੈ। ਸਵੇਰ ਦੀ ਸੈਰ ਕਰਨੀ, ਕੋਈ ਨਾ ਕੋਈ ਕਸਰਤ ਕਰਨਾ, ਕਿਉਂਕਿ ਸਭ ਤੋਂ ਜ਼ਰੂਰੀ ਆ ਸਿਹਤ। ਜੇ ਸਾਡਾ ਸਰੀਰ ਤੰਦਰੁਸਤ ਨਰੋਆ ਹੈ ਨਾ, ਤਾਂ ਹੀ ਅਸੀਂ ਸਾਰੀਆਂ ਸੁੱਖ ਸਹੂਲਤਾਂ ਦੇ ਸੁੱਖ ਮਾਣ ਪਾਵਾਂਗੇ। ਜੇ ਸਾਡੀ ਸਿਹਤ ਠੀਕ ਨਹੀਂ ਆ, ਤਾਂ ਭਾਵੇਂ ਸਾਡੇ ਸਾਹਮਣੇ ਸੋਨੇ ਦੇ ਪਹਾੜ ਖੜ੍ਹੇ ਕਰ ਦਿਓ, ਤਾਂ ਵੀ ਬੰਦਾ ਸੁਖੀ ਨਹੀਂ ਹੋ ਸਕਦਾ। ਸੋ ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਜੇਕਰ ਤੁਹਾਡੇ ਕੋਲ ਇਸ ਵਿਸ਼ੇ ਦੇ ਉੱਤੇ ਕੋਈ ਵੀ ਸਵਾਲ ਆ ਜਾਂ ਸੁਝਾਅ ਆ, ਤਾਂ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਦੇ ਸਕਦੇ ਹੋਏ ਤਾਂ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਅੱਜ ਦੀ ਵੀਡੀਓ ਵੀ ਆਪਾਂ ਕਈ ਭੈਣ ਭਰਾਵਾਂ ਵੱਲੋਂ ਪੁੱਛੇ ਹੋਏ ਸਵਾਲਾਂ ਦੇ ਜਵਾਬ ਦੇ ਆਧਾਰ ਤੇ ਹੀ ਬਣਾਈ ਆ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਝਾੜੂ ਦੇ ਨਾਲ ਪੈਸੇ ਦਾ ਜਾਂ ਬਰਕਤ ਦਾ ਕੀ ਸੰਬੰਧ ਆ। ਤਾਂ ਆਪਾਂ ਅੱਜ ਦੀ ਵੀਡੀਓ ਦੇ ਰਾਹੀਂ ਉਹਨਾਂ ਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਝਾੜੂ ਬੋਕਰ ਦਾ ਸੰਬੰਧ ਆ ਸਾਡੇ ਘਰ ਦੀ ਸਾਫ਼ ਸਫਾਈ ਦੇ ਨਾਲ, ਅਤੇ ਸਾਫ਼ ਸਫਾਈ ਦਾ ਸੰਬੰਧ ਆ ਸਾਡੇ ਸਰੀਰ ਦੀ ਤੰਦਰੁਸਤੀ ਦੇ ਨਾਲ, ਤੰਦਰੁਸਤੀ ਦਾ ਸੰਬੰਧ ਆ ਸਾਡੀ ਤਰੱਕੀ ਦੇ ਨਾਲ।